ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਆਪਣੇ ਨਾਲ ਸੀਨੀਅਰ ਕਿਸਾਨ ਆਗੂ ਮਨਜੀਤ ਸਿੰਘ ਧਨੇਰ ਹਨ। ਉਹ ਕੱਲ੍ਹ ਜਿਹੜਾ ਡੱਲੇਵਾਲ ਹੋਣਾਂ ਨੂੰ ਮਿਲ ਕੇ ਆਏ ਆ, 6 ਮੈਂਬਰੀ ਕਮੇਟੀ ਦੇ ਵਿੱਚ ਉਹ ਸ਼ਾਮਲ ਸੀਗੇ ਤੇ ਪਿਛਲੀਆਂ ਮੀਟਿੰਗਾਂ ਦੇ ਮੁਕਾਬਲੇ ਇਹ ਮੀਟਿੰਗ ਜਿਹੜੀ ਹੈ ਇਹ ਬਿਹਤਰ ਰਹੀ ਹੈ। ਪਹਿਲਾਂ ਵਰਗੀ ਕੜਵਾਹਟ ਨਹੀਂ ਸੀਗੀ, ਮਤਲਬ ਸਵਾਗਤ ਕੀਤਾ ਗਿਆ ਜੋ ਅਸੀਂ ਮੀਡੀਆ ਤੋਂ ਜਾਂ ਜਿਹੜੀਆਂ ਰਿਪੋਰਟਾਂ ਜਿਹੜੀਆਂ ਸਾਡੇ ਕੋਲ ਆਈਆਂ ਨੇ। ਧਨੇਰ ਸਾਹਿਬ, ਕੱਲ੍ਹ ਦੀ ਤੁਹਾਡੀ ਮੀਟਿੰਗ ਕਿਵੇਂ ਦੀ ਰਹੀ ਤੇ ਜਿਹੜੀ 15 ਨੂੰ ਮੀਟਿੰਗ ਤੁਸੀਂ ਸੱਦੀ ਹੈ ਸਾਂਝੀ ਏਕਤਾ ਲਈ, ਉਹਦੇ ਬਾਰੇ ਵੀ ਮੈਂ ਸਮਝਦਾ ਤੁਸੀਂ ਸਾਡੇ ਨਾਲ, ਪਾਠਕਾਂ ਨਾਲ, ਸਾਡੇ ਸਰੋਤਿਆਂ ਨਾਲ ਆਪਣੀ ਗੱਲ ਜਿਹੜੀ ਸਾਂਝੀ ਕਰੋ। ਇੱਕ ਗੱਲ ਹੋਰ ਵੀ ਆਈ ਆ, ਉਹ ਫਿਰ ਕਰਦੇ ਆ। ਉਹਦੇ ਬਾਰੇ ਇਹ ਹੀ ਹੈ ਕਿ ਜਿਹੜੇ ਉੱਥੇ ਆਗੂ ਸੀਗੇ ਡੱਲੇਵਾਲ ਦੇ, ਉਹਨਾਂ ਕਿਹਾ ਵੀ ਤਰੀਕਾਂ ਦੀ ਨਾ ਤੁਸੀਂ 15 ਦੀ ਤਰੀਕ ਬੜੀ ਦੂਰ ਹੈ, ਜਲਦੀ ਸਾਰਾ ਕੁਝ ਹੋਣਾ ਚਾਹੀਦਾ, ਤੁਹਾਨੂੰ ਹਮਾਇਤ ਚ ਆਉਣਾ ਚਾਹੀਦਾ। ਤੁਸੀਂ ਜੋ ਕੱਲ੍ਹ ਘਟਨਾਕ੍ਰਮ ਹੋਇਆ, ਜਿਵੇਂ ਤੁਸੀਂ ਗਏ ਹੋ, ਕਿਸ ਕਿਸਮ ਦਾ ਮਾਹੌਲ ਸੀਗਾ?
ਸਭ ਤੋਂ ਪਹਿਲਾਂ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਕੱਲ੍ਹ ਦਾ ਦਿਨ ਜਿਹੜਾ ਤੁਸੀਂ ਪੁੱਛ ਰਹੇ ਹੋ, ਮੈਨੂੰ ਲੱਗਦਾ ਬਹੁਤ ਹੀ ਭਾਗਾਂ ਵਾਲਾ ਦਿਨ ਸੀ। ਕਾਫੀ ਲੰਮੇ ਸਮੇਂ ਤੋਂ ਇਸ ਦਿਨ ਦੀ ਮੈਨੂੰ ਆਸ ਸੀ, ਕਿਉਂਕਿ ਜਦੋਂ ਅੱਡ ਅੱਡ ਫਰੰਟਾਂ ਦੇ ਉੱਤੇ ਅਸੀਂ ਅੱਡ ਅੱਡ ਫੋਰਮਾਂ ਤੇ ਸੰਘਰਸ਼ ਕਰ ਰਹੇ ਸੀ ਆਪੋ ਆਪਦੇ ਢੰਗਾਂ ਨਾਲ, ਤਾਂ ਜਿਉਂ-ਜਿਉਂ ਸਮਾਂ ਬੀਤਦਾ ਹਾਲਤਾਂ ਬਣਦੀਆਂ, ਉਹਨਾਂ ਹਾਲਤਾਂ ਨੇ ਸਾਡੀ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਗੰਭੀਰਤਾ ਨਾਲ ਸੋਚ ਕੇ ਅਸੀਂ ਮੋਗਾ ਕਾਨਫਰੰਸ ਜਿਹੜੀ ਰੱਖੀ ਆ, ਉਸ ਦੇ ਵਿੱਚ ਜਿਹੜੇ ਮਤੇ ਪਾਸ ਕਰਾਏ ਆ, ਉਹ ਮੈਨੂੰ ਲੱਗਦਾ ਵੀ ਸਮੇਂ ਦੀ ਹਾਲਾਤ ਦੇ ਮੁਤਾਬਕ ਬਹੁਤ ਠੀਕ ਨੇ। ਉਹ ਮਤਲਬ ਦਸ ਹਜ਼ਾਰਾਂ ਦੇ ਲੱਖਾਂ ਦੇ ਇਕੱਠ 'ਚ ਮਤਲਬ ਪੜ੍ਹ ਕੇ ਸੁਣਾਇਆ ਗਿਆ, ਲੋਕਾਂ ਨੂੰ ਬਹੁਤ ਉਹ ਤੇ ਹੌਸਲਾ ਮਿਲਿਆ, ਬਹੁਤ ਥੱਲਿਓਂ ਜੈਕਾਰੇ ਨਾਅਰੇ ਲੱਗੇ। ਅਸੀਂ ਬਹੁਤ ਦੂਰ ਨਹੀਂ ਕੀਤਾ ਸੀ 10 ਤਰੀਕ ਨੂੰ ਕੱਲ੍ਹ ਹੀ ਇਹ ਵੀ ਦੂਜੇ ਫੋਰਮ ਵੀ ਇਹਨਾਂ ਗੱਲਾਂ ਨੂੰ ਵਿਚਾਰਨ, ਅਸੀਂ ਜਿਹੜੇ ਸੁਝਾਅ ਭੇਜੇ ਨੇ, ਇਸ ਕਰਕੇ ਅਸੀਂ ਮਤਲਬ ਜਿਹੜੀ ਮੀਟਿੰਗ ਹੈ ਵੀ ਉਹਨੂੰ 2-3 ਦਿਨ ਲਈ ਪਿੱਛੇ ਪਾਇਆ, ਕਿਉਂਕਿ ਸਾਰੇ ਫੋਰਮਾਂ ਨੇ ਆਪਸ ਵਿੱਚ ਰਾਏ ਕਰਨੀ ਹੁੰਦੀ ਆ।
ਹਾਂਜੀ।
ਜਦੋਂ ਮੀਟਿੰਗ ਦੇ ਵਿੱਚ 15 ਨੂੰ ਬਹਿਣਾ, ਡਿਸਕਸ ਕਰਨੀ ਆ, ਉਸ ਵਾਸਤੇ ਜਿੰਨੀ ਸਾਨੂੰ ਕੱਲ੍ਹ ਉੱਥੋਂ ਇੱਜ਼ਤ ਮਿਲੀ ਆ ਬਹੁਤ ਵਧੀਆ, ਆਸ ਵੀ ਸੀ। ਚਲੋ ਕੁਛ ਖਾਮੀਆਂ ਰਹਿ ਵੀ ਜਾਂਦੀਆਂ ਹੁੰਦੀਆਂ, ਇੱਕ ਦਿਨ 'ਚ ਸਾਰਾ ਕੁਛ ਨਿਕਲਦਾ ਨਹੀਂ ਹੁੰਦਾ, ਪਰ ਸਾਨੂੰ ਇਹ ਲੱਗਦਾ ਵੀ ਇਸ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਉਪਰਾਲਾ ਕੀਤਾ, ਇਹਦਾ ਲੋਕਾਂ ਨੂੰ ਤਾਂ ਹੌਸਲਾ ਹੋਇਆ ਹੀ ਹੋਇਆ। ਜਿਹੜੇ ਲੋਕ ਮੈਨੂੰ ਲੱਗਦਾ ਬੁੱਧੀਜੀਵੀ ਵੀ ਜਿਹੜੇ ਸ਼ਹਿਰ ਦਿਸ਼ਾ ਨਾਲ ਸੋਚਦੇ ਆ, ਉਹਨਾਂ ਦੇ ਸਾਨੂੰ ਬਹੁਤ ਫੋਨ ਆਇਆ ਵੀ ਬਹੁਤ ਵਧੀਆ ਕੀਤਾ ਹੈ, ਕਿਉਂਕਿ ਤੁਸੀਂ ਵੀ ਇੱਕ ਮਤਲਬ ਕਹਿੰਦੇ ਆ ਵੀ ਸਮਾਜ ਦੀ ਮਤਲਬ ਰੀੜ੍ਹ ਦੀ ਹੱਡੀ ਆ ਜਿਹੜਾ ਆਪਣਾ ਹੈਗਾ ਚੈਨਲ ਨੇ ਜਾਂ ਪ੍ਰੈਸ ਆ, ਮੀਡੀਆ, ਉਹਨੇ ਵੀ ਮੈਨੂੰ ਲੱਗਦਾ ਵੀ ਬਹੁਤ ਸ਼ੁਕਰਗੁਜ਼ਾਰ ਕੀਤਾ ਇਸ ਗੱਲ ਤੇ। ਹੁਣ ਜਿੱਥੋਂ ਤੱਕ ਤੁਸੀਂ ਲੱਗਦੇ ਹੋ ਵੀ ਦੂਜਾ ਦੇਖੋ, ਏਡੀ ਛੇਤੀ ਤਾਂ ਕੋਈ ਫੋਰਮ ਨਹੀਂ ਇਕੱਠੇ ਹੋ ਸਕਦੇ। ਜੇ ਆਪਾਂ ਕਹਿ ਦਈਏ ਵੀ ਉਧਰੋਂ ਮਤਲਬ ਦਲੀਲਾਂ, ਉਹ ਤੋਂ ਪਹਿਲਾਂ ਵਾਲੀਆਂ ਦਲੀਲਾਂ ਤਾਂ ਚਲੋ ਆਉਂਦੀਆਂ ਨੇ, ਪਰ ਫਿਰ ਵੀ ਜਿਹੜੇ ਸੁਹਿਰਦ ਸਾਥੀ ਹੈ ਉਹਨਾਂ ਨੇ ਵੀ ਸਾਡੇ ਨਾਲ ਰਾਬਤਾ ਰੱਖਿਆ ਹੋਇਆ। ਉਹਨਾਂ ਦਾ ਇਹ ਹੈ ਵੀ 15 ਤਰੀਕ ਵਾਲੀ ਜਿਹੜੀ ਮੀਟਿੰਗ ਹੈ ਉਹਦੇ ਚੋਂ ਬਹੁਤ ਵਧੀਆ ਸਿੱਟੇ ਨਿਕਲਣਗੇ ਸਾਂਝੇ ਸੰਘਰਸ਼ ਵਾਸਤੇ।
ਦੇਖੋ ਇਹ ਵੀ
ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਤਾਂ ਤੁਹਾਡੀ ਰਾਏ ਕੀਤੀ ਤੋਂ ਬਿਨਾਂ ਵੀ ਉੱਥੋਂ ਐਲਾਨ ਕਰਤੇ, ਜਿਹੜੇ ਪ੍ਰੋਗਰਾਮ ਦਿੱਤੇ ਹੋਏ ਸੀ ਉਹਨਾਂ ਨੂੰ ਸਾਂਝਾ ਕਰਨ ਦਾ। ਖਾਸ ਕਰਕੇ ਦੇਖੋ ਕੱਲ ਜਿਹੜੀਆਂ ਅਰਥੀਆਂ ਫੂਕੀਆਂ, ਅਰਥੀਆਂ ਫੂਕਣ ਦਾ ਅਸੀਂ ਇਹ ਰੱਖਿਆ, ਇੱਕ ਤਾਂ ਪਹਿਲਾਂ ਤਾਲਮੇਲ ਵਿੱਚ ਚੱਲਦੇ ਸੀ, ਇੱਕ ਫਰਕ ਇਹ ਪਾਇਆ ਅਸੀਂ ਕੱਲ ਆਪਦੇ ਫੋਰਮ ਦੇ ਵਿੱਚ ਵੀ ਕਿਹਾ ਵੀ ਜਿੱਥੇ ਪਿੰਡਾਂ ਦੇ ਵਿੱਚ ਸਾਰੀਆਂ ਇਕਾਈਆਂ ਸਾਂਝੀਆਂ ਨੇ ਤਾਂ ਲੋਕਾਂ ਨੂੰ ਸਾਂਝ ਦਿਸਣੀ ਚਾਹੀਦੀ ਅਮਲ ਦੇ ਵਿੱਚ। ਉਹ ਬਹੁਤੇ ਥਾਈਂ ਲਾਗੂ ਵੀ ਹੋਇਆ, ਚਲੋ ਫੌਰੀ ਸੁਨੇਹਾ ਸੀ, ਕਿਤੇ ਫਰਕ ਵੀ ਰਹਿ ਗਏ ਹੋਣਗੇ, ਪਰ ਉਹ ਲਾਗੂ ਹੋਣਾ ਸ਼ੁਰੂ ਹੋਇਆ, ਇਹਨੂੰ ਸ਼ੁਭ ਸ਼ਗਨ ਕਿਹਾ ਜਾ ਸਕਦਾ। 13 ਤਰੀਕ ਵਾਲਾ ਸਾਡੀ ਉਹਨਾਂ ਸਾਥੀਆਂ ਨਾਲ ਵੀ ਗੱਲ ਚੱਲੀ ਵੀ ਮੀਟਿੰਗ 15 ਦੀ ਹੈ, ਵੀ 13 ਵਾਲਾ ਜਿਹੜਾ ਆਹ ਡਰਾਫਟ ਫੂਕਣ ਵਾਲੀ ਆ ਮੁਹਿੰਮ, ਇਹ ਅਸੀਂ ਵੀ ਸੱਦਾ ਦਿੱਤਾ, ਉਹਨਾਂ ਨੇ ਵੀ ਦਿੱਤਾ। ਇਹਨੂੰ ਵੀ ਅਸੀਂ ਮਤਲਬ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਪਿੰਡਾਂ ਦੇ ਵਿੱਚ ਇਹ ਵੀ ਸਾਂਝਾ ਜਾਵੇ, ਕਿਉਂਕਿ ਫੂਕਣੇ ਤਾਂ ਉਹੀ ਨੇ ਤੇ ਪਿੰਡਾਂ ਦੇ ਲੋਕਾਂ ਵਾਸਤੇ ਆਪਾਂ ਜਾਂ ਸ਼ਹਿਰੀ ਮਜ਼ਦੂਰਾਂ ਕਿਸਾਨਾਂ ਵਾਸਤੇ ਆਪਾਂ ਕਰਨਾ, ਫਿਰ ਲੋਕ ਇਕੱਠੇ ਹੋ ਕੇ ਕਿਉਂ ਨਾ ਇਹ ਵਿਰੋਧ ਕਰਨ ਉਹਨਾਂ ਦਾ ਜਿਹੜਾ ਕਾਪੀਆਂ ਸਾੜਨ। ਸਾਡਾ ਇਹ ਵੀ ਸੱਦਾ। ਤੇ ਜਿਹੜਾ 26 ਜਨਵਰੀ ਵਾਲਾ ਉਹ ਅਸੀਂ ਭਾਵੇਂ ਹਰ ਸਾਲ ਕਰਦੇ ਆ, ਸੰਯੁਕਤ ਕਿਸਾਨ ਮੋਰਚਾ ਭਾਰਤ ਪੱਧਰ ਤੇ ਟਰੈਕਟਰ ਮਾਰਚ ਕਰਦਾ 26 ਜਨਵਰੀ ਵਾਲੇ ਦਿਨ, ਅਸੀਂ ਉਹਦੇ 'ਚ ਵੀ ਖੁੱਲ੍ਹਾ ਸਾਥ ਦਿੱਤਾ ਹੈ ਵੀ ਇਹਨਾਂ ਸਾਥੀਆਂ ਨੇ ਵੀ ਬਹੁਤ ਵਧੀਆ ਗੱਲ ਹੈ, ਇਹਨਾਂ ਦਾ ਵੀ ਸੱਦਾ ਦਿੱਤਾ ਹੋਇਆ ਸੀ, ਪਰ ਉਹ ਸੱਦੇ ਨੂੰ ਨਾ ਇਕੱਲਾ ਸੱਦਾ ਨਾ ਰਹੇ, ਲੋਕਾਂ ਨੂੰ ਹੌਸਲਾ ਦੇਈਏ, ਭਾਵੇਂ ਪਿੰਡਾਂ ਦੀਆਂ ਫਿਰਨੀਆਂ ਤੇ ਟਰੈਕਟਰ ਅਸੀਂ ਫੇਰੀਏ, ਪਿੰਡ ਪਿੰਡ ਸੱਦਾ ਦੇਈਏ, ਪਿੰਡ ਪਿੰਡ ਦੇ ਵਿੱਚ ਜਾਂਦੀ ਆਵਾਜ਼ ਜਾਵੇ, ਲੋਕਾਂ ਨੂੰ ਲੱਗੇ ਵੀ ਹਾਂ ਸਾਡਾ ਸੰਘਰਸ਼ ਸਾਡਾ ਬਣ ਚੱਲਿਆ, ਅਸੀਂ ਏਦਾਂ ਦਾ ਸੋਚਦੇ ਹਾਂ ਵੀ ਸਾਂਝਾ ਹੋਊ।
ਹਾਂਜੀ, ਦੇਖੋ, ਇੱਕ ਗੱਲ ਤਾਂ ਹੈ, ਫੈਕਟ ਹੈ ਕਿ ਸਾਰੇ ਜਿਹੜੇ ਮੀਡੀਆ ਦੇ ਵਿੱਚ ਵੀ ਇੱਕ ਵੱਡਾ ਹਿੱਸਾ ਜਿਹੜਾ ਸੀਗਾ ਤੇ ਕਿਸਾਨੀ ਦੇ ਵਿੱਚ ਜਿਹੜੇ ਵੀ ਪਿੰਡ ਜਾਓ ਜਾਂ ਜਿੱਥੇ ਵੀ ਚਰਚਾ ਹੁੰਦੀ ਸੀ, ਉੱਥੇ ਇੱਕੋ ਗੱਲ ਇਹ ਉੱਭਰ ਕੇ ਆਉਂਦੀ ਸੀਗੀ ਕਿ ਏਕਤਾ ਹੋਣੀ ਚਾਹੀਦੀ ਹੈ।
ਜੀ।
ਤੁਸੀਂ ਏਕਤਾ ਦੇ ਵੱਲ ਵਧੇ ਹੋ, ਇੱਕ ਚੰਗਾ ਕਦਮ ਹੈ। ਤੇ ਜਿਹੜਾ ਤੁਸੀਂ 26 ਜਨਵਰੀ ਦਾ ਐਕਸ਼ਨ ਹੈ ਜਾਂ 13 ਜਨਵਰੀ ਦਾ, 13 ਜਨਵਰੀ ਤਾਂ ਆ ਗਈ ਲੋਹੜੀ ਦਾ ਦਿਨ ਹੈ, ਤੇ ਤੁਹਾਨੂੰ ਲੱਗਦਾ ਹੈ ਕਿ 13 ਜਨਵਰੀ ਦਾ 26 ਜਨਵਰੀ ਦਾ ਜਿਹੜਾ ਦਿਨ ਹੈ, ਜਿਹੜਾ ਟਰੈਕਟਰ ਮਾਰਚ ਹੈ, ਪੂਰੇ ਦੇਸ਼ ਦੇ ਵਿੱਚ ਹੋਏਗਾ ਜਾਂ ਕਿਸ ਤਰੀਕੇ ਦੇ ਦੋਨੇ ਐਕਸ਼ਨ ਤੁਹਾਡੇ ਹੋਣਗੇ?
ਦੇਖੋ, ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਦਿੱਤਾ ਹੈ, ਭਾਰਤ ਪੱਧਰ ਤੇ ਦਿੱਤੇ ਆ। ਆਹ ਜਿਹੜਾ 13 ਤਰੀਕ ਵਾਲਾ ਹੈ, ਇਹ ਅਸੀਂ ਪੰਜਾਬ ਵਾਲਿਆਂ ਨੇ ਫੈਸਲਾ ਕੀਤਾ ਸੀ। ਉਹ ਮਤਲਬ ਸ਼ਾਇਦ ਅੱਜ ਹੀ ਮੀਟਿੰਗ ਹੈ, ਮੈਂ ਭੁਲੇਖੇ ਸ਼ਾਇਦ ਹੁਣੀ ਮੀਟਿੰਗ ਚੱਲਦੀ ਹੋਊਗੀ ਸੰਯੁਕਤ ਕਿਸਾਨ ਮੋਰਚੇ ਦੀ ਭਾਰਤ ਪੱਧਰ ਦੀ ਜਿਹੜੀ ਸਾਡੀ ਕੋਆਰਡੀਨੇਸ਼ਨ ਕਮੇਟੀ ਬਣੀ ਹੋਈ ਆ, ਉਹਦੇ 'ਚ ਫੈਸਲਾ ਆ ਹੀ ਸਕਦਾ ਮੇਰੇ ਹਿਸਾਬ ਨਾਲ ਵੀ ਇਹਨੂੰ ਵੀ ਭਾਰਤ ਪੱਧਰ ਤੇ ਲਿਜਾਇਆ ਜਾਵੇ।
ਹਾਂਜੀ। ਤੇ ਜਿਹੜੇ ਭਾਰਤ ਪੱਧਰ ਤੇ ਐਕਸ਼ਨ ਹੈ, ਕਿੰਨੇ ਕੁ ਸੂਬਿਆਂ 'ਚ ਉਹ ਹੁੰਦੇ ਆ, ਕਿੰਨੇ ਕੁ ਥਾਵਾਂ ਤੇ ਹੋਰ ਕਿਸਾਨ ਜਿਹੜੇ, ਜਿਵੇਂ ਪੰਜਾਬ ਦੇ ਕਿਸਾਨ ਤਾਂ ਜ਼ਿਆਦਾ ਐਕਟਿਵ ਨੇ, ਪਰ ਬਾਕੀ ਸੂਬਿਆਂ 'ਚ ਕਿੰਨੇ ਕੁ, ਸਾਡਾ ਗੁਆਂਢੀ ਹਰਿਆਣਾ, ਉੱਥੇ ਕਿੰਨਾ ਕੁ ਇਹਨੂੰ ਹੁੰਗਾਰਾ ਮਿਲਣ ਦੀ ਉਮੀਦ ਹੈ?
ਦੇਖੋ, ਅਸੀਂ ਜਿਹੜੀ 4 ਤਰੀਕ ਨੂੰ ਹਰਿਆਣੇ ਦੇ ਵਿੱਚ ਰੈਲੀ ਕਰਕੇ ਆਏ ਹਾਂ, ਸਾਰੀ ਦੀ ਸਾਰੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ, ਸਾਰੀ ਦੀ ਸਾਰੀ ਜਿਹੜੇ ਉਹ ਮਤਲਬ ਜਥੇਬੰਦ ਸੀ ਜਾਂ ਜਿਹੜੀਆਂ ਜੀ ਕਹਾਂਗੇ ਜਥੇਬੰਦੀਆਂ ਵੱਖ-ਵੱਖ ਵੀ ਸੀਗੀਆਂ, ਉਹਦੇ ਵਿੱਚ ਵੱਡੀ ਪੱਧਰ ਤੇ ਸ਼ਾਮਲ ਹੋਈਆਂ।
ਹਾਂਜੀ।
ਕਹਿ ਸਕਦੇ ਵੀ ਹਰਿਆਣਾ ਤਾਂ ਉੱਠਿਆ ਹੋਇਆ ਅਸਲ 'ਚ, ਪਰ ਦੂਜੀਆਂ ਸਟੇਟਾਂ ਜਿਹੜੀਆਂ ਉਹ ਪੰਜਾਬ ਵਰਗੀਆਂ ਨਹੀਂ ਹੈ, ਹਰਿਆਣੇ ਵਰਗੀਆਂ ਹਜੇ ਨਹੀਂ ਹੈਗੀਆਂ, ਪਰ ਹਿਲਜੁਲ ਆ ਜਿਹੜੀ ਉਹ ਮੈਨੂੰ ਲੱਗਦਾ 22-23 ਸਟੇਟਾਂ 'ਚ ਤਾਂ ਵਧੀਆ ਹੋ ਰਹੀ ਹੈ।
ਤੇ ਜਿਹੜੀਆਂ ਹੁਣ ਤੁਸੀਂ ਇਹ ਦੋਨੇ ਐਕਸ਼ਨ ਕਰਨੇ, ਇਹਨਾਂ ਦਾ ਮੁੱਖ ਮੰਗਾਂ ਕੀ ਹੋਣਗੀਆਂ? ਨਵਾਂ ਖਰੜਾ ਹੈ ਜਾਂ ਜਿਹੜੀ MSP ਦੀ ਗਰੰਟੀ ਲਈ ਕਾਨੂੰਨ ਬਣਾਉਣ ਤੋਂ ਇਲਾਵਾ ਕਰਜ਼ਾ, ਇਹਨਾਂ ਤਿੰਨ ਮਾਮਲੇ ਜਾਂ ਹੋਰ ਕਿਹੜੇ ਕਿਹੜੇ ਮਾਮਲੇ ਨੇ?
ਦੇਖੋ, ਇੱਕ ਤਾਂ ਜਿਹੜੀਆਂ 8-10 ਮੰਗਾਂ ਦਾ ਚਾਰਟ ਸਾਡਾ ਪਹਿਲਾਂ ਸੈਂਟਰ ਹਕੂਮਤ ਨੂੰ ਲਿਖ ਕੇ ਦਿੱਤਾ ਵੀ ਉਹ ਹੈਗੀਆਂ ਹੀ ਹੈਗੀਆਂ ਨੇ, ਜਿਹਦੇ ਵਿੱਚ ਕਰਜ਼ਾ ਮਾਫੀ ਵੀ ਆ, ਜਿਹਦੇ ਵਿੱਚ MSP ਨੂੰ ਕਾਨੂੰਨੀ ਗਰੰਟੀ ਦੇਣੀ ਵੀ ਆ, ਬਿਜਲੀ ਬਿੱਲ 2020, ਲਖੀਮਪੁਰ ਖੀਰੀ ਵਾਲਾ ਜਿਹੜਾ ਮਤਲਬ ਅਜੇ ਅਧੂਰਾ ਪਿਆ ਸਾਡਾ ਮਸਲਾ, ਉਹਨਾਂ ਕਾਤਲਾਂ ਨੂੰ ਸਜ਼ਾਵਾਂ ਦਿਵਾਉਣ ਵਾਲੀ ਗੱਲ।
ਹਾਂਜੀ। ਹਾਂਜੀ।
ਆਹ ਨਵਾਂ ਜਿਹੜਾ ਵਾਧਾ ਹੋ ਗਿਆ ਜਿਹਨੇ ਇੱਕਦਮ ਪੰਜਾਬ ਨੂੰ ਵੀ ਤਾਂ ਜਾਂ ਦੂਜੀਆਂ ਸਟੇਟਾਂ ਨੂੰ ਵੀ ਭੜਕਾਇਆ ਜੀ ਕਹੀਏ, ਜਿਹੜਾ ਨਵਾਂ ਡਰਾਫਟ ਆਇਆ, ਜਿਹੜਾ ਅਸੀਂ ਦਿੱਲੀਓਂ ਰੱਦ ਕਰਾ ਕੇ ਮੁੜੇ ਸੀ ਕਾਨੂੰਨ, ਉਹੀ ਕਾਨੂੰਨ ਟੇਢੇ ਢੰਗ ਨਾਲ ਜਾਣੀ ਜਿਹੜਾ ਮਤਲਬ ਸਟੇਟਾਂ ਦੇ ਉੱਤੇ ਥੋਪਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਹਦੇ ਚ ਅਸੀਂ ਤਾਂ ਪੰਜਾਬ ਸਰਕਾਰ ਨੂੰ ਵੀ ਮਤਲਬ ਜਿਹੜਾ ਸਾਡਾ ਵਾਅਦਾ ਕੀਤਾ ਸੀ, ਹੁਣ ਕੱਲ੍ਹ ਕਹਿੰਦੇ ਅਸੀਂ ਜਵਾਬ ਦਿੱਤਾ ਚਿੱਠੀ 'ਚ, ਇੱਕ ਚਿੱਠੀ ਦਾ ਜਵਾਬ ਦੇਣਾ ਤੇ ਇੱਕ ਵਿਧਾਨ ਸਭਾ ਦੇ ਵਿੱਚ ਏਜੰਡਾ ਲਾ ਕੇ ਉਹਨੂੰ ਰੱਦ ਕਰਨਾ, ਮੈਨੂੰ ਲੱਗਦਾ ਤੁਸੀਂ ਬੁੱਧੀਜੀਵੀ ਹੋ, ਖਾਸਾ ਫਰਕ ਹੋਊਗਾ, ਕਿਉਂਕਿ ਉਹ ਵਿਧਾਨ ਸਭਾ ਦੇ ਵਿੱਚ ਸਾਨੂੰ ਦੂਜੀਆਂ ਪਾਰਟੀਆਂ ਦਾ ਵੀ ਪਤਾ ਲੱਗ ਜਾਂਦਾ ਵੀ ਵਿਰੋਧੀ ਧਿਰਾਂ ਕੀ ਕਰਦੀਆਂ ਨੇ, ਉਹ ਇਹਨੂੰ ਰੱਦ ਕਰਦੀਆਂ ਕਿ ਨਹੀਂ ਕਰਦੀਆਂ।
ਹਾਂਜੀ। ਬਿੱਲ ਪਾਸ ਕਰਨਾ।
ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਮਤਾ ਪਾਉਣਾ ਚਾਹੀਦਾ ਸੀ, ਉਹ ਪਾਇਆ ਨਹੀਂ। ਅਸੀਂ ਹੁਣ ਵੀ ਮੰਗ ਕਰਦੇ ਵੀ ਪਾਉਣਾ ਚਾਹੀਦਾ, ਕਿਉਂਕਿ ਤੁਸੀਂ ਦੇਖੋ ਲੋਕਾਂ ਨੂੰ ਬਹੁਤ ਸੌਖੀ ਭਾਸ਼ਾ ਦੇ ਵਿੱਚ ਸਮਝ ਆਉਣੀ ਚਾਹੀਦੀ ਆ। ਜਿਹੜਾ ਇਹ ਮਤਲਬ ਜਦੋਂ ਮੰਡੀਆਂ ਨੂੰ ਖਤਮ ਕਰਨ ਵਾਲਾ ਕਾਨੂੰਨ ਆ ਜਿਹੜਾ ਹੁਣ ਡਰਾਫਟ ਆਇਆ, ਜਿਹਨੇ ਮਜ਼ਦੂਰਾਂ ਨੂੰ ਵੀ ਚੂੰਡਣਾ,
ਹਾਂਜੀ।
ਬਾਜ਼ਾਰਾਂ ਨੂੰ ਵੀ ਚੂੰਡਣਾ, ਛੋਟੇ ਜਿਹੇ ਦੁਕਾਨਦਾਰਾਂ ਨੂੰ, ਹੋਰ ਵੀ। ਉਹਦਾ ਮਤਲਬ ਇੱਕੋ ਹੀ ਹੱਦ ਲੋਕ ਜਿਹੜਾ ਕੁਛ ਲੋਕ ਨਾ,
ਨਹੀਂ, ਉਹਦੇ 'ਚ ਤਾਂ ਆੜ੍ਹਤੀਏ ਵੀ ਸ਼ਾਮਲ ਹੋਣਗੇ।
ਹਾਂਜੀ ਹਾਂ, ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਜਿਹੜੀ ਕਿਰਤੀ ਵਰਗ ਆ ਜਿਹੜਾ, ਜਾਣੀ ਇੱਕ ਪਾਸੇ ਇਹਨਾਂ ਜਿਹੜਾ ਡਰਾਫਟ ਹੈ, ਜੇ ਸੌਖੀ ਭਾਸ਼ਾ 'ਚ ਕਹਿ ਲਈਏ, ਜਿਹੜੇ ਬਾਬੇ ਨਾਨਕ ਦੇ ਕਿਰਤ ਕਰੋ ਤੇ ਵੰਡ ਛਕੋ ਵਾਲਾ ਉਹ ਇੱਥੇ ਆਊਗਾ। ਜਿਹੜੇ ਹੁਣ ਦੇ ਮਲਕ ਭਾਗੋ ਹੈ ਉਹਨਾਂ ਨੂੰ ਫਾਇਦਾ ਹੋਊਗਾ, ਖੁੱਲ੍ਹਾ ਫਾਇਦਾ ਹੋਊਗਾ, ਉਹਨਾਂ ਨੂੰ ਮੁਨਾਫਾ ਹੋਊਗਾ। ਜਿਹੜੇ ਭਾਈ ਲਾਲੋ ਆ ਬਾਬੇ ਨਾਨਕ ਵਾਲੇ, ਕਿਸੇ ਵੀ ਕਿਰਤ ਕਰਦੇ ਆ, ਚਾਹੇ ਉਹ ਬੋਰੀਆਂ ਢੋਣ ਵਾਲੇ ਆ, ਚਾਹੇ ਉਹ ਮਤਲਬ ਪੋਚੇ ਲਾਉਣ ਵਾਲੇ ਆ, ਛੋਟੇ ਦੁਕਾਨਦਾਰ ਨੇ, ਮਤਲਬ ਜਿਹੜੇ ਥੱਲੇ ਫੀਲਡ ਦੇ ਵਿੱਚ ਆ ਕੇ ਕੁਛ ਨਾ ਕੁਛ ਕਰਦੇ ਆ, ਉਹਨਾਂ ਸਾਰਿਆਂ ਦਾ ਨੁਕਸਾਨ ਹੋਣਾ, ਉਹਨੂੰ ਭਾਈ ਲਾਲੋਆਂ 'ਚ ਹੀ ਗਿਣੇ ਜਾ ਸਕਦੇ ਆ। ਜਿਵੇਂ ਉਦਾਹਰਨ ਦੇ ਤੌਰ ਤੇ ਜੰਮੂ ਸਾਹਿਬ ਤੁਹਾਨੂੰ ਮੈਂ ਦੱਸਦਾ, ਹੁਣ ਮੰਨ ਲਓ ਤੁਸੀਂ ਪਰਸੋਂ ਹੀ ਪੰਜਾਬੀ ਟ੍ਰਿਬਿਊਨ ਦੀ ਅਖਬਾਰ ਦੀ ਮੈਂ ਪੜ੍ਹੀ ਬਈ 3800 ਨੂੰ ਕਣਕ ਹੋ ਗਈ।
ਹਾਂਜੀ ਹਾਂਜੀ।
ਸਾਡੇ ਕੋਲੋਂ ਗਈ ਆ 275 ਨੂੰ। ਜਿਹੜੇ ਬਾਈਆਂ ਨੇ ਗੱਲ ਇਹ ਸਮਝਣੀ ਆ ਵੀ ਜਿਹੜੀ ਗੱਲ ਦਾ ਅਸੀਂ ਰੌਲਾ ਪਾ ਰਹੇ ਹਾਂ, ਅਸੀਂ ਡਰਾਫਟ ਕਿਉਂ ਫੂਕਦੇ ਹਾਂ, ਉਹਨਾਂ ਨੀਤੀਆਂ ਹਾਲੇ ਤਾਂ ਸਰਕਾਰ ਕੋਲੇ ਵੀ ਕਣਕ ਹੈਗੀ, ਕਿਸਾਨਾਂ ਕੋਲੇ ਵੀ ਹੈਗੀ ਆ। ਬਸ ਮੰਨ ਲਓ ਵੀ ਜਿਹੜੇ ਕਿਸਾਨ ਹੈ ਉਹ ਤਾਂ ਮੁੱਲ ਨਹੀਂ ਲੈਣਗੇ ਹਜੇ, ਉਹਨਾਂ ਕੋਲ ਖਾਣ ਜੋਗੀ ਡਰਮਾਂ 'ਚ ਪਈ ਆ। ਪਰ ਜਿਹੜਾ ਮਜ਼ਦੂਰ ਵਰਗ ਜਾਂ ਜਿਹੜਾ ਮੁਲਾਜ਼ਮ ਵਰਗ ਅੱਜ ਹੀ ਨਿਪੀੜਿਆ ਗਿਆ, ਜਿਨ੍ਹਾਂ ਨੂੰ ਹੁਣ 38 ਰੁਪਏ ਦਾ ਪਰਸੋਂ ਸੀ ਨਾ, ਅੱਜ ਆਟਾ 40 ਰੁਪਏ ਹੋਇਆ ਹੋਊ। ਅੱਜ ਜਿਹੜਾ ਖੇਤਾਂ ਦੇ ਵਿੱਚੋਂ ਗਿਆ ਹੋਇਆ ਲਸਣ ਆ, ਲਸਣ ਦੀ ਕੀਮਤ 400 ਨੂੰ ਕਿਲੋ ਆ, ਜਿਹੜੇ ਅਸੀਂ ਵੀ ਖਾਣੋਂ ਹਟ ਗਏ। ਮੈਂ ਸੱਚੀ ਮੇਰੀ ਗੱਲ ਦਾ ਮਖੌਲ ਨਾ ਮੰਨਿਓ, ਮੇਰੇ ਘਰ ਵਾਲੀ ਨੂੰ ਨਾ ਸੰਧਾਰਾ 3 ਕਿਲੋ ਲਸਣ ਦੇ ਕੇ ਗਏ ਆ ਸਰਸੇ ਵਾਲੇ, ਇਹਨਾਂ ਦੇ ਪੇਕਿਆਂ ਦੇ ਲਸਣ ਸੀ, 3 ਕਿਲੋ ਲਸਣ ਸੰਧਾਰੇ 'ਚ ਦੇ ਕੇ ਗਏ ਨੇ।
ਅੱਛਾ।
ਤੁਸੀਂ ਦੇਖ ਲਓ, ਜਿਹੜੇ ਆਮ ਲੋਕ ਤਾਂ ਲਸਣ ਦਾ ਸਵਾਦ ਵੀ ਨਹੀਂ ਦੇਖਦੇ ਹੋਣੇ। ਲਸਣ ਇੱਕ ਦਵਾਈ ਆ, ਇਹ ਟੇਸਟ ਨਹੀਂ ਹੈ, ਸਰੀਰ ਨੂੰ ਜਿਉਂਦਾ ਰੱਖਣ ਵਾਸਤੇ ਇੱਕ ਲਸਣ ਹੈ ਸਾਡੀ। ਉਹ ਮਤਲਬ ਦਵਾਈ ਨੂੰ ਵੀ ਇਹਨਾਂ ਨੇ ਕਾਰਪੋਰੇਟਾਂ ਨੇ ਆਪਦੇ ਕਬਜ਼ੇ 'ਚ ਕੀਤਾ। ਅੱਛਾ, 400 ਨੂੰ ਲਸਣ ਮਿਲ ਸਕਦਾ, ਸ਼ਾਰਟ ਹੈ ਨਹੀਂ, 400 ਨੂੰ ਲੈ ਲਓ, 40 ਰੁਪਏ ਨਹੀਂ ਮਿਲਣਾ। ਯਾਨੀ ਇਹ ਸਾਰਾ ਕੁਝ ਉਧਰ ਦਰਸਾਉਂਦਾ ਵੀ ਜਦੋਂ ਸਾਰੇ ਮਤਲਬ ਖੁਰਾਕ ਤੇ ਇਹਨਾਂ ਦਾ ਕਬਜ਼ਾ ਹੋ ਗਿਆ, ਕਿਉਂਕਿ ਦੇਖੋ ਅੱਜ ਦੁਨੀਆ ਦੇ ਵਿੱਚ ਸਭ ਕਾਹੇ ਦਾ ਮੰਦਾ, ਕਾਰਾਂ ਵੇਚਣ ਦਾ ਵੀ ਮੰਦਾ ਆ ਗਿਆ, ਟਰੱਕ ਵੇਚਣ ਦਾ ਵੀ ਮੰਦਾ ਆ ਗਿਆ, ਕੱਪੜੇ ਵੇਚਣ ਦਾ ਵੀ ਮੰਦਾ ਆ ਗਿਆ। ਜੇ ਤੇਜ਼ੀ ਆ ਤਾਂ ਖੁਰਾਕ ਦੀ ਆ, ਕਿਉਂਕਿ ਖੁਰਾਕ ਆ ਜਿਹੜੀ ਮਨੁੱਖ ਦੀ ਅਣਸਰ ਦੀ ਲੋੜ ਹੈ, ਕੱਪੜਾ ਜਿਹੜਾ ਅਣਸਰ ਦੀ ਲੋੜ ਹੈ। ਕੱਪੜੇ ਤੋਂ ਵੀ ਅਗਲਾ ਧੂੜੀ ਲਾ ਕੇ ਬਹਿ ਜੂ, ਪਰ ਖੁਰਾਕ ਤਾਂ ਖਾਣੀ ਪਊ ਨਾ। ਇਸ ਕਰਕੇ ਜਿਹੜਾ ਮਲਕ ਭਾਗੂਆਂ ਦਾ ਬਾਗਾ ਜਿਹੜਾ ਸੰਸਾਰ ਲੈਵਲ ਤੇ ਉਹ ਛੋਟਾ ਨਹੀਂ ਹੈ। ਜਿਹੜੇ ਸਾਥੀ ਇਹ ਵੀ ਕਹਿੰਦੇ ਸੀ ਨਾ ਵੀ ਇਕੱਲਾ ਫੋਰਮ ਕੋ ਜਿੱਤ ਲੂ, ਇਹ ਬਹੁਤ ਭੁਲੇਖਾ। ਮਲਕ ਭਾਗੂਆਂ ਦਾ ਬਾਗਾ ਜਿਹੜਾ ਉਹ ਆਪਦੇ ਫੋਰਮ ਦੇ ਵਿੱਚ ਇਕਜੁੱਟ ਹੈ, ਉਹਨਾਂ ਦੀਆਂ ਨੀਤੀਆਂ ਇਕਜੁੱਟ ਨੇ। ਇਸ ਕਰਕੇ ਭਾਈ ਲਾਲੋਆਂ ਨੂੰ ਆਪਦੇ ਫੋਰਮਾਂ ਨੂੰ ਇਕੱਠੇ ਕਰਕੇ ਭਾਰਤ ਪੱਧਰ ਤੇ ਤਾਂ ਲੜਨਾ ਹੀ ਲੜਨਾ, ਇਹ ਦੁਨੀਆ ਪੱਧਰ ਤੇ ਲੋਕਾਂ ਦੀ ਲੜਾਈ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖਦੇ ਹੋ ਦੂਜੇ ਮੁਲਕਾਂ ਦੇ ਵਿੱਚ ਵੀ ਕਿਸਾਨੀ ਹੈ ਜਿਹੜੀ ਉਹ ਟਰੈਕਟਰਾਂ ਨਾਲ ਮਾਰਚ ਕਰ ਰਹੀ ਹੈ।
ਜਿਹੜੇ ਬੇਰੁਜ਼ਗਾਰ ਹੈ, ਜਿਨ੍ਹਾਂ ਦੀ ਮਤਲਬ ਫੈਕਟਰੀਆਂ ਦੇ ਵਿੱਚ ਉਜਰਤ ਘਟ ਗਈ, ਉਹ ਕਿੰਨਾ ਸੰਸਾਰ ਲੈਵਲ ਤੇ ਰੌਲਾ ਪਿਆ।
ਹਾਂਜੀ ਹਾਂਜੀ।
ਬਹੁਤ ਛੇਤੀ ਮੈਨੂੰ ਲੱਗਦਾ ਵੀ ਸਮੇਂ ਨੇ ਕਰਵਟ ਲੈਣੀ ਆ, ਸਾਨੂੰ ਤਿਆਰੀਆਂ ਵਿੱਢਣੀਆਂ ਚਾਹੀਦੀਆਂ। ਅੱਜ ਅਸੀਂ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਿਉਂਕਿ ਪਹਿਲਾਂ ਵੀ ਪੰਜਾਬ ਹੀ ਸ਼ੁਰੂਆਤ ਕਰਦਾ ਹੁੰਦਾ, ਕਿੰਨੇ ਮਤਲਬ ਭਾਰਤ ਦੇ ਹੱਲੇ ਹੋਏ ਨੇ। ਮੈਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਪੰਜਾਬ ਨੇ ਵੀ ਮਤਲਬ ਜਿੰਦਾਬਾਦ ਕੀਤੀ ਆ। ਹੁਣ ਵੀ ਪੰਜਾਬ ਨੇ, ਹਾਂ, ਜਿਹੜੀ ਕਮਜ਼ੋਰੀ ਸੀ ਉਹਨੂੰ ਅਸੀਂ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਲੋਕਾਂ ਨੇ ਵੀ ਉਹ ਸਹਿਯੋਗ ਦਿੱਤਾ ਵੀ ਸਾਰੇ ਸਿਰ ਜੋੜ ਕੇ ਇਕਜੁੱਟ ਹੋ ਕੇ ਲੜੀਏ, ਜਿਹੜੇ ਫਰਕ ਧੜਕ ਨੇ ਉਹ ਉਹਨਾਂ ਨੂੰ ਪਿੱਛੇ ਛੱਡ ਦਈਏ, ਕੰਮ ਢੰਗ ਨੇ ਉਹ ਸਾਂਝੇ ਕੀ ਬਣ ਸਕਦੇ ਆ, ਉਹੋ ਜਿਹਾ ਨਿਤਾਰ ਕੇ 15 ਤਰੀਕ ਨੂੰ ਮੈਨੂੰ ਲੱਗਦਾ ਵੀ ਅਸੀਂ ਲੋਕਾਂ ਨੂੰ ਖੁਸ਼ ਕਰਾਂਗੇ।
ਇੱਕ ਇਹ ਦੱਸੋ, ਮਤਲਬ ਜਦੋਂ ਕਿਸਾਨ ਮੋਰਚੇ ਦੀ ਜਿੱਤ ਹੋਈ SKM ਦੀ, ਉਸ ਤੋਂ ਬਾਅਦ ਕਈ ਨਵੀਆਂ ਜਥੇਬੰਦੀਆਂ ਕਿਸਾਨਾਂ ਦੀਆਂ ਬਣੀਆਂ, ਕੀ ਉਹ ਸਾਰੀਆਂ ਸ਼ਾਮਲ ਹੋਣਗੀਆਂ?
ਲਗਭਗ ਸਾਰੀਆਂ ਹੀ ਹੋਣਗੀਆਂ। ਹੁਣ ਜ਼ਿਆਦੇ ਬਣਨ ਦੀ ਦਿਖਾ ਤਾਂ ਅਸਲ 'ਚ ਇਹ ਆਇਆ ਜੰਮੂ ਸਾਹਿਬ, ਜਦੋਂ ਨਾ ਅੱਜ ਤੋਂ 7-8 ਸਾਲ ਪਹਿਲਾਂ ਅਸੀਂ ਕੋਈ ਪ੍ਰੋਗਰਾਮ ਦਿੰਦੇ ਸੀ ਸਟੇਟ ਦੇ ਖਿਲਾਫ, ਜਿਵੇਂ ਹੁਣ ਮੰਨ ਲਓ ਸਾਥੀ ਮੋਰਚਾ ਲਾਇਆ ਮੈਂ ਉਹਦਾ ਕੌਮੀ ਇਨਸਾਫ ਮੋਰਚਾ, ਜਾਂ ਜਿਹੜਾ ਸਾਡਾ ਲੁਧਿਆਣੇ ਗੰਦੇ ਨਾਲੇ ਦੇ ਖਿਲਾਫ ਸੀਗਾ, ਉਦੋਂ ਪਹਿਲਾਂ ਅਰੈਸਟਾਂ ਹੋ ਗਈਆਂ, ਘਰਾਂ ਦੇ ਵਿੱਚ ਕੈਦ ਕਰ ਲਏ।
ਹਾਂਜੀ ਹਾਂਜੀ ਹਾਂਜੀ।
ਉਦੋਂ ਸਾਨੂੰ ਨਾ ਕਈ ਵਾਰ 3-3 4 ਦਿਨ ਵੀ ਥਾਣਿਆਂ 'ਚ ਜਲੀਲ ਹੋਣਾ ਪੈਂਦਾ ਸੀ ਵੀ ਇਕੱਠ ਕਾਮਯਾਬ ਨਾ ਹੋਣ, ਫੜ ਕੇ ਲੈ ਜਾਂਦੀ ਪੁਲਿਸ, ਮਤਲਬ ਧੱਕਾ ਕਰਦੀ, ਸੜਕਾਂ ਤੇ ਰੋਕਦੀ ਸੀ। ਖਾਸ ਕਰਕੇ ਜਿਹੜੀ ਸਾਨੂੰ ਕਈ ਵਾਰ ਜੇਲ੍ਹਾਂ ਦਾ ਮੂੰਹ ਵੀ ਦੇਖਣਾ ਪਿਆ 4-4 5-5 ਦਿਨ। ਇੱਕ ਵਾਰੀ ਮੈਨੂੰ 15 ਦਿਨ ਫਿਰੋਜ਼ਪੁਰ ਜੇਲ੍ਹ 'ਚ ਰੱਖਿਆ ਸੀ।
ਅੱਛਾ ਜੀ।
ਇਹੋ ਜਿਹੇ ਐਕਸ਼ਨਾਂ 'ਚ। ਕਹਿਣ ਤੋਂ ਭਾਵ ਹੁਣ ਦਿੱਲੀ ਮੋਰਚੇ ਤੋਂ ਬਾਅਦ ਇੱਕ ਗੱਲ ਸੌਖ ਹੋਣ ਲੱਗੀ ਆ। ਤੁਹਾਨੂੰ ਪਤਾ ਚੱਲਦੇ ਮੋਰਚੇ 'ਚ ਵੀ ਕਿਸਾਨਾਂ ਦੀ ਪੁੱਗਤ ਹੋਈ, ਟੋਲ ਪਲਾਜ਼ੇ ਖੁੱਲੇ, ਲੋਕਾਂ ਦਾ ਮਤਲਬ ਐ ਬਣ ਗਿਆ ਵੀ ਕਿਸਾਨੀ ਦਾ ਹੀ ਰਾਜ। ਅਸਲ 'ਚ ਮੈਂ ਕਹੂੰਗਾ ਰਾਜ ਰਿਹਾ, ਅੱਜ ਵੀ ਰਾਜ ਹੈ। ਜਿਹੜੇ ਮਤਲਬ ਇੱਜ਼ਤਦਾਰ ਵਧੀਆ ਕਿਸਾਨ ਆਗੂ ਨੇ, ਅੱਜ ਵੀ ਉਹਨਾਂ ਦਾ ਦਬਦਬਾ। ਇਸ ਕਰਕੇ ਜਿਹੜੇ ਸਾਡੇ ਉਦੋਂ ਵਰਕਰ ਨੇ ਦਾ ਉਦਾਹਰਨ ਦੇ ਤੌਰ ਤੁਹਾਨੂੰ ਦੱਸਾਂ, ਪਿੰਡਾਂ 'ਚ ਅਸੀਂ ਇਕਾਈਆਂ ਬਣਾਉਣ ਜਾਣਾ ਵੀ ਫਲਾਨਾ ਸਿੰਘ ਮੱਘਰ ਸਿੰਘ ਤੂੰ ਬਣ ਪ੍ਰਧਾਨ ਪਿੰਡ ਦਾ। ਨਹੀਂ ਨਹੀਂ ਜੀ, ਤੁਸੀਂ ਪ੍ਰਧਾਨ ਤਾਂ ਫਲਾਣੇ ਨੂੰ ਬਣਾ ਦਿਓ, ਸੁਦਾਗਰ ਨੂੰ ਬਣਾ ਦਿਓ, ਮੈਂ ਉਹ ਤੁਹਾਡੇ ਨਾਲ ਆ। ਹੁਣ ਤੂੰ ਜੰਮੂ ਜੀ ਉਲਟ ਹੋ ਗਿਆ। ਹੁਣ ਪਹਿਲਾਂ ਸੁਨੇਹਾ ਆਉਂਦਾ ਵੀ ਜੇ ਪ੍ਰਧਾਨ ਮੈਨੂੰ ਬਣਾਓਗੇ ਫੇਰ ਇਕਾਈ ਦੀ ਚੋਣ ਕਰਾਉਣੇ ਆ। ਇਹ ਫਰਕ ਕਿਉਂ ਆ? ਕਿਉਂਕਿ ਕਿਸਾਨੀ ਦੀ ਪੁੱਗਤ ਆ, ਹਰੇਕ ਬੰਦਾ ਇਹ ਚਾਹੁੰਦਾ। ਅਸੀਂ ਬਹੁਤ ਕਰੇਜ ਕਰਦੇ ਆ ਗਰੀਬੀ ਇੱਥੋਂ, ਸਿਆਸੀ ਗਰੀਬੀ। ਮੈਂ ਇੱਕ ਪਿੰਡ ਦੇ ਵਿੱਚ ਗਿਆ, ਚੋਣ ਤਾਂ ਮੇਰੇ ਜ਼ਿਲ੍ਹੇ ਵਾਲਿਆਂ ਨੇ, ਬਲਾਕ ਵਾਲਿਆਂ ਨੇ ਕਰਾਈ ਸੀ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਮੈਨੂੰ ਸੱਦਿਆ। ਕਿਸੇ ਪਿੰਡ ਦੇ 80-90 ਬੰਦੇ ਸੀ ਜੀ ਉੱਥੇ। 80-90 ਬੰਦਿਆਂ ਦੇ ਵਿੱਚ ਮੈਂ ਜਦੋਂ ਸਾਡੇ ਦੂਜੇ ਬੁਲਾਰੇ ਬੋਲ ਹਟੇ, ਚਲੋ 5-10 ਮਿੰਟ ਮੈਂ ਕਰਨੀ ਸੀ ਗੱਲ, ਮੈਂ ਉਹ ਸਾਰੀ ਗੱਲ ਚੋਂ ਭਾਂਪ ਲਿਆ ਵੀ ਇੱਥੇ ਅਣਜਾਣਪੁਣਾ ਬਹੁਤ ਆ ਯਾਰ। ਮੈਂ ਉਹਨਾਂ ਨੂੰ ਸਵਾਲ ਕੀਤਾ, ਮੈਂ ਕਿਹਾ ਮੁੰਡਿਓ, 20 ਕੁ ਮੁੰਡੇ ਤੁਸੀਂ ਪੜ੍ਹੇ ਲਿਖੇ ਹੋ, ਕੁਝ ਸਾਡੇ ਹਾਣ ਦੇ ਆ, ਕੁਝ ਸਾਡੇ ਨਾਲੋਂ ਛੋਟੇ ਆ, ਵੀ WTO ਨੂੰ ਕੌਣ ਕੌਣ ਜਾਣਦਾ ਤੁਹਾਡੇ ਚੋਂ? WTO ਕੀ ਆ?
ਹੱਥ ਖੜੇ ਕਰੋ ਜਿਹੜੇ ਜਿਹੜੇ ਜਾਣਦਾ, ਤਾਂ ਇੱਕ ਹੱਥ ਖੜਾ ਹੋਇਆ ਸੀ ਜੀ 90 ਚੋਂ। ਵਿਸ਼ਵ ਵਪਾਰ ਸੰਸਥਾ ਨੂੰ ਕੌਣ ਕੌਣ ਜਾਣਦੇ ਆ, ਤਾਂ ਤਿੰਨ ਹੱਥ ਖੜੇ ਹੋਏ ਸੀ ਜੀ। ਹੁਣ ਦੇਖੋ, ਜੇ ਅਸੀਂ ਲੋਕਾਂ ਨੂੰ ਇਹ ਸਮਝਾ ਹੀ ਨਹੀਂ ਸਕੇ ਹਜੇ, ਕਿਉਂਕਿ ਉਹ ਨਵਾਂ ਇਲਾਕਾ ਸੀ ਆਪਣਾ ਜਿਹੜਾ ਮਾਲਵੇ ਵਾਲਾ ਹੈ, ਇਹ ਤਾਂ ਤਕਰੀਬਨ ਸਮਝੇ ਹੋਇਆ ਲੋਕ, ਭਾਵੇਂ ਉਹਨਾਂ ਨੂੰ ਵਿਆਖਿਆ ਨਾ ਦੇਣੀ ਹੁੰਦਾ, ਉਹ ਉਹਨਾਂ ਨੂੰ ਪਤਾ। ਹੁਣ ਜਿਹੜੇ ਨਵੇਂ ਇਲਾਕਿਆਂ 'ਚ ਅਸੀਂ ਗਏ, ਖਾਸ ਕਰਕੇ ਸ਼ਹਿਰਾਂ ਦੇ ਨੇੜੇ ਸੀ, ਇਹ ਲੁਧਿਆਣੇ ਦੀ ਗੱਲ ਆ ਜੀ। ਹੁਣ ਮੈਂ ਉਸੇ ਦਿਨ ਤੋਂ ਪਹਿਲਾਂ ਇਹ ਪ੍ਰਣ ਕੀਤਾ, ਅਸੀਂ ਇਜਲਾਸ ਜਿਹੜਾ ਸੀ ਉਹ 2 ਮਹੀਨੇ ਪਿੱਛੇ ਪਾਤਾ ਵੀ ਯਾਰ ਤਿਆਰੀ ਤਾਂ ਆਹ ਕਰਾਉਣ ਵਾਲੀ ਆ ਲੋਕਾਂ ਦੀ, ਪਹਿਲਾਂ ਇਜਲਾਸ ਤਾਂ ਫੇਰ ਹੀ ਭੜਾਂਗੇ ਨਾ, ਵੀ ਆਹ ਜਿਹੜੀ ਸਿਆਸੀ ਗਰੀਬੀ ਆ ਲੋਕਾਂ ਦੀ, ਸਾਡੀ ਸਿਆਸਤ ਕੀ ਹੈ, ਦੁਸ਼ਮਣਾਂ ਦੀ ਸਿਆਸਤ ਕੀ ਹੈ, ਇਹ ਸਮਝਾਉਣ ਦੀ ਲੋੜ ਆ। ਉਦੋਂ ਬਾਅਦ ਅਸੀਂ ਮੀਟਿੰਗ ਕਰਾਈ ਜ਼ਿਲ੍ਹੇ ਦੀ, ਉਹਦੇ 'ਚ ਅਸੀਂ ਬੰਦੇ ਚੁਣੇ ਵਰਕਰ, ਵੀ ਯਾਰ ਉੱਦਾਂ ਜਿਹਨਾਂ ਦੀ ਸੁਤਾ ਪੱਠੇ ਪਾਉਣ ਜਾਊਗੀ ਉਹਨਾਂ ਨੂੰ ਆਪਾਂ ਨਾ ਸੱਦੀਏ, ਆਪਾਂ 5-4 ਘੰਟੇ ਲਾਈਏ। ਲਾਏ ਜੀ ਅਸੀਂ 3.5 ਘੰਟੇ ਲਾਏ। ਲੋਕਾਂ ਦੀ ਮੰਗ ਆਈ ਜੀ ਇਹੋ ਜਿਹੀਆਂ ਮੀਟਿੰਗਾਂ ਸਾਡੀਆਂ ਹਰ ਰੋਜ਼ ਕਰਾ ਦਿਆ ਕਰੋ, ਭਾਵੇਂ ਅਸੀਂ ਆਇਆ ਕਰਾਂਗੇ। ਇਹਦਾ ਮਤਲਬ ਕਲਾਸ ਲਾਉਣ ਦੀ ਲੋੜ ਆ ਲੋਕਾਂ ਨੂੰ ਅਜੇ, ਜਦੋਂ ਸਮਝ ਕੇ ਮਾਨਸਿਕ ਤੌਰ ਤੇ ਲੋਕ ਲੜਨਗੇ ਜੀ।
ਹਾਂਜੀ ਹਾਂਜੀ। ਤੇ ਇਮੀਡੀਏਟ ਜਿਹੜਾ ਹੈ ਸੀਗਾ, ਕੁਝ ਗੱਲਾਂ ਇਹਦੇ ਨਾਲ ਹੋਰ ਸੀਗੀਆਂ, ਮੰਗਾਂ ਜਿਹੜੀਆਂ ਤੁਸੀਂ 7-8 ਕਿਹਾ ਚਾਰਟਰ ਹੈ, ਉਹਦੇ ਚ ਡੱਲੇਵਾਲ ਹੋਣਾ ਦਾ ਜਿਹੜਾ ਮਸਲਾ ਉਹ ਕਿੱਥੇ ਹੈ, ਟੌਪ ਤੇ ਹੈ ਜਾਂ ਕੀ ਹੈ ਉਹਨਾਂ ਦਾ ਅੱਜ?
ਨਹੀਂ, ਉਹ ਤਾਂ ਕੱਲ ਵੀ ਅਸੀਂ ਦੇਖੋ ਪ੍ਰੈਸ ਦੇ ਵਿੱਚ ਕੱਲ ਵੀ ਕਿਹਾ ਵੀ ਅਸੀਂ ਕਹਿੰਦੇ ਆ ਜਿਹੜੀ ਸਰਕਾਰ ਕਹਿੰਦੀ, ਕੱਲ ਵੀ ਅਸੀਂ ਇਹ ਗੱਲ ਕਹੀ ਆ, ਕਹਿੰਦੇ ਅਸੀਂ ਇਕੱਠੇ ਨਹੀਂ ਹੁੰਦੇ, ਅਸੀਂ ਸਾਨੂੰ ਇਕੱਠੇ ਬੈਠੇ ਆ।
ਹੁਣ ਇਹ ਜਿਹੜਾ 15 ਦੀ ਤੁਹਾਡੀ ਮੀਟਿੰਗ ਹੈ, ਇਹਦੇ ਵਿੱਚ ਜਿਹੜਾ
ਤੁਸੀਂ ਉਹ ਮੈਂ ਤਾਂ ਅਜੇ ਕਲੀਅਰ ਨਹੀਂ ਹੋਇਆ, ਆਪਣੇ ਰੋਕਿਆ ਸੀ।
ਹਾਂਜੀ,
ਅਸੀਂ ਕੱਲ ਵੀ ਮਤਲਬ ਜ਼ੋਰ ਲਾ ਕੇ ਅੱਜ ਵੀ ਕਰ ਰਹੇ ਹਾਂ ਤੁਹਾਡੇ ਜਿੱਥੇ ਵੀ ਸਾਨੂੰ ਮਿਲਦਾ ਮੀਡੀਆ, ਅਸੀਂ ਕਹਿੰਦੇ ਆ ਵੀ ਉਹਨਾਂ ਦੀ ਜਾਨ ਬਹੁਤ ਕੀਮਤੀ ਆ। ਸਰਕਾਰ ਮਤਲਬ ਜਿਹੜੀਆਂ ਕਮੇਟੀਆਂ ਭੇਜਦੀ ਆ, ਸੁਪਰੀਮ ਕੋਰਟ ਦੀਆਂ ਕਮੇਟੀਆਂ ਹੱਲ ਨਹੀਂ ਕਰਨਾ, ਸਰਕਾਰ ਆਪਦੀ ਕਮੇਟੀ ਸੈਂਟਰ ਭੇਜੇ, ਪੰਜਾਬ ਹਿੰਮਤ ਕਰੇ ਇਸ ਗੱਲ ਤੇ, ਉਹਨਾਂ ਦੀ ਜਾਨ ਬਚਾਉਣੀ ਬਹੁਤ ਜ਼ਰੂਰੀ ਆ ਤੇ ਉਹਨਾਂ ਨਾਲ ਗੱਲਬਾਤ ਦਾ ਜਿਹੜਾ ਹੈਗਾ ਸ਼ੁਰੂ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਪਰ ਕੇਂਦਰ ਸਰਕਾਰ ਤੇ ਤਾਂ ਅਜੇ ਤੱਕ ਐਵੇਂ ਲੱਗਦਾ ਵੀ ਕਿਵੇਂ ਜੂੰ ਹੀ ਨਹੀਂ ਸਰਕੀ ਹੁੰਦੀ, ਕੋਈ ਹਿਲਜੁਲ ਹੀ ਨਹੀਂ ਹੋਈ ਕੇਂਦਰ ਵੱਲੋਂ ਇਸ ਮੁੱਦੇ ਤੇ।
ਹਾਂ, ਅੰਦਰੇ ਅੰਦਰ ਤਾਂ ਮਤਲਬ ਕਾਂਬਾ ਲੱਗਿਆ ਹੋਊਗਾ, ਜਿਹੜੇ ਮਤਲਬ ਮੋਗਾ ਰੈਲੀ ਤੋਂ ਬਾਅਦ ਅਸੀਂ ਉੱਥੇ ਗਏ ਆ ਕੱਲ, ਇਹ ਤਾਂ ਨਹੀਂ ਹੋ ਸਕਦਾ ਵੀ ਦੁਸ਼ਮਣ ਕੰਬਿਆ ਨਾ ਹੋਵੇ ਇਸ ਗੱਲ ਤੋਂ, ਅੰਦਰੋਂ ਚੱਲ ਵਿਉਂਤ ਕਿਹੋ ਜਿਹੀ ਬਣਾਉਂਦੇ ਆ ਉਹ ਵੱਖਰੀ ਆ।
ਤੇ ਤੁਹਾਨੂੰ ਲੱਗਦਾ ਕਿ ਜਿਹੜਾ ਪਿਛਲੀ ਵਾਰੀ ਅੰਦੋਲਨ ਦਿੱਲੀ ਦੇ ਬਰੂਹਾਂ ਤੇ ਕੀਤਾ ਸੀਗਾ, ਇਸ ਵਾਰੀ ਅੰਦੋਲਨ ਦਾ ਕੀ ਸਰੂਪ ਹੋਏਗਾ, ਕਿਸ ਕਿਸਮ ਦਾ ਹੋਣ ਦੀ ਸੰਭਾਵਨਾ?
ਦੇਖੋ, ਜਿੱਥੋਂ ਤੱਕ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਉਹਦੇ ਵਿੱਚ ਹੀ ਪਿਆ ਹੁੰਦਾ, ਤੁਸੀਂ ਨੋਟ ਕੀਤਾ ਹੋਊ ਵੀ ਪਿੰਡਾਂ ਨੂੰ ਮਤਲਬ ਲੋਕਾਂ ਨੂੰ ਸਮਝਾਉਣਾ ਪਊ, ਲੋਕਾਂ ਨੂੰ ਸੰਘਰਸ਼ 'ਚ ਪਾਉਣਾ ਪਊਗਾ। ਪਹਿਲਾਂ ਦੀ ਤਰ੍ਹਾਂ ਜਿਵੇਂ ਆਪਾਂ ਪੰਜਾਬ ਸਰਗਰਮ ਕੀਤਾ ਸੀ, ਉਵੇਂ ਚੁੱਲ੍ਹਿਆਂ ਤੇ ਜਾ ਕੇ ਲੋਕ, ਕਿਉਂਕਿ ਲੋਕ ਹੁਣ ਸਾਡੀ ਗੱਲ ਸੁਣਨਗੇ, ਜਦੋਂ ਅਸੀਂ ਮਤਲਬ ਇਕੱਠੇ ਹੋ ਕੇ ਜਾਵਾਂਗੇ ਗੱਲ ਸੁਣਨਗੇ ਲੋਕ, ਸਾਡੇ ਨਾਲ ਤੁਰਨਗੇ, ਉਹਨਾਂ ਨੂੰ ਹਾਲਤਾਂ ਦੱਸਾਂਗੇ ਵੀ ਮੂਹਰੇ ਆਹ ਆਉਣ ਲੱਗੀਆਂ, ਜੋ ਮੈਂ ਤੁਹਾਨੂੰ ਉਦਾਹਰਨ ਤੇ ਕਹਿੰਦਾ 40 ਰੁਪਈਏ ਆਟਾ ਹੋ ਗਿਆ ਭਾਈ, ਲੋਕ ਸਾਡੀ ਗੱਲ ਸਮਝਣਗੇ। ਅਸੀਂ ਜਦੋਂ ਪੰਜਾਬ ਦੇ ਵਿੱਚ ਇਕਜੁੱਟ ਹੋ ਗਏ, ਸਰਗਰਮ ਹੋ ਗਏ, ਫਿਰ ਦੂਜੀਆਂ ਸਟੇਟਾਂ ਨੂੰ ਵੀ ਸਰਗਰਮ ਕਰਨਾ ਹੈ, ਕਿਉਂਕਿ ਦਿੱਲੀ ਦਾ ਤਖਤ ਹੈ ਜਿਹੜਾ ਉਹ ਅੱਗੇ ਨਾਲੋਂ ਤਕੜਾ ਹੈ, ਅੱਗੇ ਨਾਲੋਂ ਉਹਨਾਂ ਨੇ ਮਜ਼ਬੂਤੀ ਫੜੀ ਹੋਈ ਹੈ।
ਜੇ ਆਪਾਂ ਭਾਜਪਾ ਸਰਕਾਰ ਦੀ ਕਹਿ ਲਈਏ ਜਾਂ ਲੁਟੇਰਿਆਂ ਦਾ ਜਿਹੜਾ ਤਖਤ ਹੈ, ਉਹਨੂੰ ਮਤਲਬ ਤੁਸੀਂ ਜਦੋਂ ਟੱਕਰ ਦੇਣੀ ਆ ਤਾਂ ਟੱਕਰ ਤੁਹਾਨੂੰ ਵੀ ਮਤਲਬ ਜਿਹੜਾ ਆਪਦਾ ਜਿਹੜਾ ਮਨੁੱਖੀ ਅਸਲਾ ਲਾਮਬੰਦੀ ਉਹ ਬਦਲ ਜਾਣਾ ਹੀ ਪਊਗਾ। ਦਿੱਲੀ ਹੁਣ ਜੇ ਆਪਾਂ ਕਰੀਏ ਇੱਕ ਪਾਸੇ ਬਹਿ ਕੇ ਆਪਾਂ ਦਿੱਲੀ ਨੂੰ ਕਹਿ ਦਾਂਗੇ ਵੀ ਅੱਜ ਸਾਡੀ ਗੱਲ ਸੁਣਨਾ ਮੁਸ਼ਕਲ ਆ, ਇਹ ਦਿੱਲੀ ਦੇ ਤਖਤ ਦਾ ਜਿਹੜਾ ਚਾਰ ਚੁਫੇਰਾ ਉਹਨੂੰ ਲੋਕ ਲਾਮਬੰਦੀ ਦੇ ਜ਼ਰੀਏ ਲੋਕ ਯੁੱਧ ਬਣਾ ਕੇ ਅਸਲ 'ਚ ਲੜਨਾ ਪਊ ਮੈਨੂੰ ਲੱਗਦਾ।
ਸੋ ਤੁਸੀਂ ਸਾਡੇ ਸ਼ੋਅ ਜੁੜੇ ਧਨੇਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਆਸ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਹੋਰ ਤੁਹਾਡੇ ਨਾਲ ਗੱਲਬਾਤ ਕਰਕੇ ਹੋਰ ਜਿਹੜਾ ਕਿਸਾਨੀ ਦਾ ਸੁਨੇਹਾ ਦਿੱਤਾ ਜਾ ਸਕੇ। ਧੰਨਵਾਦ।
ਕਰਾਂਗੇ ਜੀ, 15 ਤੋਂ ਬਾਅਦ ਕਰਾਂਗੇ ਆਪਾਂ, ਕੋਈ ਗੱਲ ਨਹੀਂ।
ਠੀਕ
ਧੰਨਵਾਦ ਜੀ। 15 ਸਫਲ ਹੋ ਜੇ, 15 ਤੋਂ ਬਾਅਦ ਕਰਾਂਗੇ।
ਠੀਕ।
ਓਕੇ ਜੀ, ਧੰਨਵਾਦ।